ਜਿੰਨਾ ਚਿਰ ਤੁਸੀਂ ਕਹੋਗੇ ਓਨੀ ਦੇਰ ਤੁਹਾਡੇ ਕੋਲ ਬੈਠੂੰਗਾ, ਠੀਕ ਹੈ ਨਾ ਜੀ? ਉਹ ਇਉਂ ਦੱਸੋ ਵੀ ਠੀਕ ਹੋ ਗਿਆ, ਸਟੇਡੀਅਮ ਠੀਕ ਬਣ ਗਿਆ?
ਮੈਂ ਕਿਹਾ ਜੀ ਕਿਆ ਬਾਤ ਹੈ ਜੀ।
ਤੁਹਾਡੇ 5 ਲੱਖ ਨਾਲ 25 ਲੱਖ ਦਾ ਕੰਮ ਕਰਤਾ ਇਹਨਾਂ ਨੇ ਜੀ।
ਆਹ ਚਾਹੀਦਾ ਕੰਮ।
ਐਂ ਕੀਤਾ ਇਹਨਾਂ ਨੇ।
ਵੈਰੀ ਗੁੱਡ।
ਮੈਂ ਆਪ ਜਾ ਕੇ ਦੇਖਿਆ, ਆਪ ਜਾ ਕੇ ਦੇਖਿਆ, ਆਪ ਜਾ ਕੇ ਦੇਖਿਆ,
ਪੱਲਿਓਂ ਵੀ ਲਾਤਾ ਸਾਰਾ ਹੀ, ਲਾਈ ਜਾਂਦੇ ਕੋਲੇ ਖੜ ਕੇ ਕਰਾਇਆ ਜੀ, ਕੋਲੇ ਖੜ ਕੇ ਜੀ।
ਹਾਂ, ਦੇਖੋ, ਤੁਸੀਂ ਗਲੀਆਂ 'ਚ ਲਾ ਦਿਓ ਪੈਸੇ, ਨਾਲੀਆਂ 'ਚ ਲਾ ਦਿਓ, ਇਹ ਠੀਕ ਹੈ, ਇਹ ਜ਼ਰੂਰੀ ਹੈ, ਦੇਖਣ ਨੂੰ ਭਾਵੇਂ ਨਾ ਦੇਖੇ, ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਮੈਂ ਆਪ ਜਾ ਕੇ ਦੇਖਿਆ, ਦਿਖਦੇ ਹੀ ਨਹੀਂ। ਹਾਂਜੀ
ਲੇਕਿਨ ਜਿੱਥੇ ਤੁਸੀਂ ਸਟੇਡੀਅਮ 'ਚ ਲਾਤੇ, ਖੇਡਾਂ ਤੇ ਲਾਤੇ, ਸਮਝ ਲਓ ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਬਚਾ ਲਈਆਂ।
ਹਾਂਜੀ ਹਾਂਜੀ।
ਇਹ ਬਹੁਤ ਵੱਡਾ ਕੰਮ ਹੈ। ਦੇਖੋ, ਇਹ ਬੜਾ ਡੈਮੋਕ੍ਰੇਸੀ ਦਾ ਇੱਕ ਉਤਸਵ ਹੁੰਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ, ਔਰ ਇਹ ਸੈਸ਼ਨ ਇਸ ਕਰਕੇ ਬੁਲਾਏ ਜਾਂਦੇ ਤਾਂ ਕਿ ਪੰਜਾਬ ਦੇ ਲੋਕਾਂ ਦੀਆਂ ਗੱਲਾਂ, ਉਹਨਾਂ ਦੇ ਚੁਣੇ ਹੋਏ ਨੁਮਾਇੰਦੇ, ਉਹਨਾਂ ਦੀਆਂ ਦੁੱਖ ਤਕਲੀਫਾਂ ਨੁਮਾਇੰਦੇ ਜਾ ਕੇ ਉੱਥੇ ਵਿਧਾਨ ਸਭਾ 'ਚ ਰੱਖਣ ਤੇ ਸਰਕਾਰ ਔਰ ਜਿਹੜੀ ਹੈ ਬਿਊਰੋਕ੍ਰੇਸੀ ਹੈ ਉਹ ਸਾਹਮਣੇ ਬੈਠੀ ਹੁੰਦੀ ਹੈ ਤੇ ਉਹਨਾਂ ਤੋਂ ਪ੍ਰੋਪਰ ਜਵਾਬ ਲੈ ਕੇ ਉਹਨਾਂ ਸਾਰਿਆਂ ਦੇ ਹੱਲ ਕੀਤੇ ਜਾਣ।
ਜੀ।
ਸੋ ਬਹੁਤ ਸਾਰੇ ਮੁੱਦੇ ਜਿਹੜੇ ਜਿੰਨੇ ਵੀ ਉੱਥੇ ਸਾਡੇ ਮਾਨਯੋਗ ਵਿਧਾਇਕ ਸਾਹਿਬਾਨਾਂ ਨੇ ਉਠਾਏ, ਉਹ ਸਰਕਾਰ ਦੇ ਧਿਆਨ ਵਿੱਚ ਲਿਆਂਦੇ ਗਏ ਔਰ ਮੈਨੂੰ ਨਹੀਂ ਲੱਗਦਾ ਵੀ ਕੋਈ ਸਾਡਾ ਮਾਨਯੋਗ ਵਿਧਾਇਕ ਰਹਿ ਗਿਆ ਹੋਏਗਾ ਜਿਹਨੇ ਕੋਈ ਆਪਦੀ ਗੱਲ ਕਰਨੀ ਸੀ। ਸਾਰਿਆਂ ਨੂੰ ਮੌਕਾ ਦਿੱਤਾ।
ਜੀ।
ਸੋ ਹੁਣ ਫੇਰ ਦੁਬਾਰਾ ਫੇਰ ਹੁਣ ਬਜਟ ਸੈਸ਼ਨ ਕਰਾਂਗੇ। ਸੋ ਇਸ ਤਰ੍ਹਾਂ ਦੇ ਸੈਸ਼ਨ ਜਿੰਨੇ ਵੱਧ ਤੋਂ ਵੱਧ ਹੋਣਗੇ, ਉਨੀ ਸਾਡੀ ਡੈਮੋਕ੍ਰੇਸੀ ਵੱਧ ਸਸ਼ਕਤ ਹੁੰਦੀ ਹੈ ਔਰ ਜਿਹੜੀ ਬਿਊਰੋਕ੍ਰੇਸੀ ਔਰ ਸਰਕਾਰ ਵੱਧ ਜਵਾਬਦੇਹ ਬਣਦੀ ਹੈ। ਸੋ ਇਹ ਬਹੁਤ ਵਧੀਆ ਐਕਸਪੀਰੀਅੰਸ ਹੈ।
ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੀ, ਤਾਂ ਕਿਸਾਨਾਂ ਦੇ ਪੱਖ ਦੇ ਵਿੱਚ ਕਿਸ ਤਰ੍ਹਾਂ ਦਾ ਰਿਹਾ ਜੀ ਇਹ?
ਕਿਸਾਨਾਂ ਦੇ ਤਾਂ ਦੇਖੋ ਜੀ, ਹਿੰਦੁਸਤਾਨ ਸਾਰਾ ਹੀ ਚੱਲਦਾ ਹੈ ਤਾਂ ਉਹ ਕਿਸਾਨੀ ਤੇ ਚੱਲਦਾ।
ਜੀ।
ਜੇ ਕਿਸੇ ਦੀ ਅੱਜ ਦੁਕਾਨ ਚੱਲਦੀ ਹੈ ਤਾਂ ਉਹ ਵੀ ਕਿਸਾਨਾਂ ਨਾਲ ਚੱਲਦੀ ਹੈ। ਜੇ ਕਿਸੇ ਦੀ ਕੋਈ ਕਲੀਨਿਕ ਚੱਲਦਾ ਉਹ ਵੀ ਕਿਸਾਨਾਂ ਨਾਲ ਚੱਲਦਾ।
ਜੀ ਸਰ।
ਸੋ ਜੇ ਕੋਈ ਫੈਕਟਰੀ ਹੈ ਉਹ ਵੀ ਕਿਸਾਨੀ ਤੋਂ ਸ਼ੁਰੂ ਹੁੰਦੀ ਹੈ। ਸੋ ਉਹਨਾਂ ਦੇ ਹੱਕਾਂ ਦੀ ਰੱਖਿਆ ਵਾਸਤੇ ਸਰਕਾਰ ਵੱਲੋਂ ਇੱਕ ਮਤਾ ਲਿਆਂਦਾ ਗਿਆ ਸੀ ਜਿਹੜਾ ਕਿ ਯੂਨੈਨਿਮਸਲੀ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਔਰ ਕੇਂਦਰ ਸਰਕਾਰ ਨੂੰ ਕਿਹਾ ਗਿਆ ਕਿ ਕਿਸਾਨ ਆਪਣੇ ਹੀ ਹੈ, ਇਕੱਲੇ ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ ਆ ਅਡਾਨੀ ਵਰਗੇ ਉਹ ਹੀ ਨਹੀਂ ਤੁਹਾਡੇ ਇਕੱਲੇ, ਇਹ ਕਿਸਾਨ ਵੀ, ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ, ਸੋ ਇਹਨਾਂ ਦੇ ਹੱਕਾਂ ਦੀ ਰੱਖਿਆ ਕਰੋ।
ਜੀ ਸਰ। ਜੇਕਰ ਗੱਲ ਕੀਤੀ ਜਾਵੇ ਜੈਤੋ ਦੀ, ਤਾਂ ਜੈਤੋ ਜਿਹੜਾ ਸ਼ਹਿਰ ਹੈ ਜੀ, ਬੜਾ ਇਤਿਹਾਸਕ ਹੈ ਜੀ, ਪਰ ਇਹਨੂੰ ਹਜੇ ਤੱਕ ਕਿਸੇ ਵੀ ਸਰਕਾਰ ਨੇ ਇਤਿਹਾਸਕ ਹੋਣ ਦਾ ਦਰਜਾ ਨਹੀਂ ਦਿੱਤਾ ਗਿਆ ਗਾ। ਉਸ ਤਰ੍ਹਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਫਿਰ?
ਜੈਤੋ ਵਾਸਤੇ ਤਾਂ ਜੋ ਜੋ ਵੀ ਕੁਝ ਲੋੜਾਂ ਨੇ ਉਹ ਸਾਰੀਆਂ ਮੈਨੂੰ MLA ਸਾਹਿਬ ਅਸੀਂ ਇਕੱਠੇ ਬੈਠ ਕੇ ਸਾਰੇ ਸਰਕਾਰ ਨਾਲ ਉਠਾਵਾਂਗੇ ਤੇ ਜੋ ਚਾਹੀਦੀਆਂ ਉਹ ਪੂਰੀਆਂ ਕਰਾਵਾਂਗੇ।
ਠੀਕ ਹੈ sir, thank you sir.
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਪੀਕਰ ਸਾਹਿਬ ਅੱਜ ਆਪਦੇ ਨਿੱਜੀ ਪ੍ਰੋਗਰਾਮ ਤੇ ਆਏ ਸੀ, ਪਰ ਸਾਨੂੰ ਸਪੀਕਰ ਸਾਹਿਬ ਨੇ ਪਹਿਲਾਂ ਵੀ ਗਰਾਊਂਡ ਵਾਸਤੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਨੇ 5 ਲੱਖ ਰੁਪਏ ਦਿੱਤਾ ਸੀ, ਜਿਹਦੇ ਨਾਲ ਹੁਣ ਜਿਹੜੀ ਗਰਾਊਂਡ ਦੀ ਦਿਸ਼ਾ ਥੋੜ੍ਹੀ ਜਿਹੀ ਸਵਰੀ ਆ। ਅਸੀਂ ਹੋਰ ਵੀ ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਆ, ਅਸੀਂ ਇਹਨਾਂ ਤੋਂ ਮੰਗ ਲੈਂਦੇ ਹਾਂ ਅਤੇ ਸਾਨੂੰ ਦੇ ਦਿੰਦੇ ਆ, ਕੋਈ ਦਿੱਕਤ ਨਹੀਂ ਗੀ। ਸੋ ਸੀਵਰੇਜ ਦਾ ਤੁਹਾਨੂੰ ਪਤਾ ਪਹਿਲਾਂ ਹੀ ਆਪਣਾ ਪ੍ਰੋਜੈਕਟ ਆ ਜਿਹੜਾ ਉਹ ਚੱਲੀ ਜਾਂਦਾ, ਬਹੁਤ ਛੇਤੀ ਹੱਲ ਹੋ ਜਾਊਗਾ ਅਤੇ ਉਹ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਊ।
ਜਿਸ ਤਰ੍ਹਾਂ ਸਪੀਕਰ ਸਾਹਿਬ ਨੇ ਦੱਸਿਆ ਵੀ ਜਿਹੜਾ ਜੈਤੋ ਇਤਿਹਾਸਕ ਦਰਜਾ ਦਿਵਾਉਣ ਵਾਲਾ ਜੀ, ਕੋਈ ਇਸ ਤਰ੍ਹਾਂ ਦਾ ਕੋਈ ਸਵਾਲ ਵਗੈਰਾ ਲਗਾਏ ਗਏ ਜੀ ਵਿਧਾਨ ਸਭਾ 'ਚ ਤੁਹਾਡੇ ਵੱਲੋਂ ਵੀ ਜੀ?
ਹਾਂਜੀ, ਮੈਂ ਲਗਾਇਆ ਸੀਗਾ ਸਵਾਲ ਇਹ, ਸੋ ਦੁਬਾਰਾ ਵੀ ਉਸ 'ਤੇ ਡਿਸਕਸ਼ਨ ਕਰਾਂਗੇ, ਸਪੀਕਰ ਸਾਹਿਬ ਤੋਂ ਪੁੱਛਾਂਗੇ ਵੀ ਉਹ ਕਿਸ ਤਰੀਕੇ ਨਾਲ ਹੱਲ ਕੀਤਾ।
ਜੀ।